ਪੰਜਾਬ ਦੇ ਵਿੱਚ ਅੱਤ ਦੀ ਗਰਮੀ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਦਰਅਸਲ ਪਿਛਲੇ ਹਫਤਾ ਦਸ ਦਿਨ ਤੋਂ ਗਰਮੀ ਅੱਤ ਦੀ ਪੈ ਰਹੀ ਹੈ, ਜਿਸ ਦੇ ਚੱਲਦਿਆਂ ਕਿ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਤੱਕ ਔਖਾ ਹੋ ਗਿਆ। ਤੇ ਇਸੇ ਵਿਚਾਲੇ ਦੱਸ ਦਈਏ ਕਿ ਜਿੱਥੇ ਅ, ਜਿਹੜੇ ਸਿਹਤ ਵਿਭਾਗ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਜੇਕਰ ਬਹੁਤ ਕੋਈ ਜ਼ਰੂਰੀ ਕੰਮ ਹੈ ਤਾਂ ਘਰੋਂ ਬਾਹਰ ਨਿਕਲਿਆ ਜਾਵੇ, ਨਹੀਂ ਤਾਂ ਲੋਕਾਂ ਨੂੰ ਘਰ ਦੇ ਵਿੱਚ ਰਹਿਣ ਦੀ ਹੀ ਸਲਾਹ ਦਿੱਤੀ ਗਈ ਹੈ। ਤਾਂ ਉੱਥੇ ਬਠਿੰਡਾ ਦੇ ਵਿੱਚ ਵੀ ਜਿਹੜੇ ਲੋਕ ਨੇ, ਉਹ ਗਰਮੀ ਦੇ ਕਾਰਨ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਤੇ ਸਮੱਸਿਆ ਲੈ ਕੇ ਡਾਕਟਰਾਂ ਦੇ ਕੋਲ ਪਹੁੰਚ ਰਹੇ ਨੇ। ਬਠਿੰਡਾ ਸਿਵਲ ਹਸਪਤਾਲ ਦੇ ਡਾਕਟਰ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਗਰਮੀ ਦੇ ਕਾਰਨ ਜਿਹੜੇ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵੱਧ ਰਹੀਆਂ ਨੇ, ਸਨਬਰਨ, ਘਬਰਾਹਟ ਤੇ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਤੇ ਇਸ ਦੇ ਨਾਲ ਹੀ ਮਰੀਜ਼ਾਂ ਦੀ ਗਿਣਤੀ ਵੀ ਵੱਧ ਰਹੀ ਹੈ। ਹਾਲਾਂਕਿ ਡਾਕਟਰਾਂ ਦੇ ਵੱਲੋਂ ਵੀ ਇਸ ਸਮੇਂ ਦੇ ਦੌਰਾਨ ਵੱਧ ਤੋਂ ਵੱਧ ਪਾਣੀ ਪੀਣ ਤੇ ਆਪਣਾ ਧਿਆਨ ਰੱਖਣ ਦੀ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ। ਤੇ ਇਸੇ ਵਿਚਾਲੇ ਦੱਸ ਦਈਏ ਕਿ ਗਰਮੀ ਦੇ ਚੱਲਦਿਆਂ ਬਠਿੰਡਾ ਦੇ ਵਿੱਚ ਵੀ ਜਿਹੜੇ ਡਾਕਟਰ ਨੇ, ਉਹਨਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਘਰ ਦੇ ਵਿੱਚ ਰਹਿਣ ਤੇ ਵੱਧ ਤੋਂ ਵੱਧ ਪਾਣੀ ਪੀਣ ਤੇ ਆਪਣਾ ਧਿਆਨ ਰੱਖਣ ਦੀ ਸਲਾਹ ਦਿੱਤੀ ਗਈ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਆ ਤੁਹਾਡਾ ਤੇ ਕਿਹੜਾ ਹਸਪਤਾਲ?
ਮੈਂ ਡਾਕਟਰ ਰਵੀਕਾਂਤ ਗੁਪਤਾ ਜੀ, ਮੈਂ ਸਿਵਲ ਹਸਪੀਟਲ ਬਠਿੰਡਾ ਤੋਂ ਅ, ਬੋਲ ਰਿਹਾ ਤੇ ਮੇਰੀ ਪੋਸਟਿੰਗ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਐਜ਼ ਏ ਮੈਡੀਕਲ ਅਫਸਰ ਪੀਡੀਆਟ੍ਰੀਸ਼ੀਅਨ ਹੈ।
ਅ, ਗਰਮੀ ਨੂੰ ਲੈ ਕੇ ਪੇਸ਼ੈਂਟਾਂ 'ਚ ਕਿੰਨਾ ਕੁ ਵਾਧਾ ਹੋਇਆ ਤੇ ਜਾਂ ਕੀ ਕੀ ਸੁਝਾਅ ਨੇ ਜਿਹੜੇ ਵੀ ਅ, ਬਚਤ ਕਰਨੀ ਚਾਹੀਦੀ?
ਅ, ਭਾਜੀ, ਪਿਛਲੇ ਹਫਤੇ ਦਸ ਦਿਨ ਤੋਂ ਜਿਵੇਂ ਕਿ ਟੈਂਪਰੇਚਰ ਪੰਤਾਲੀ ਤੋਂ ਲੈ ਕੇ ਸੰਤਾਲੀ ਡਿਗਰੀ ਟੈਂਪਰੇਚਰ ਚੱਲ ਰਿਹਾ ਹੈ, ਤਾਂ ਗਰਮੀ ਕਰਕੇ, ਗਰਮੀ ਵਧਣ ਕਰਕੇ ਬਹੁਤ ਹੀ ਸਡਨਲੀ ਇੱਕਦਮ ਪਿਛਲੇ ਹਫਤੇ ਦਸ ਦਿਨ ਤੋਂ ਪੰਦਰਾਂ ਤੋਂ ਲੈ ਕੇ ਵੀਹ ਪਰਸੈਂਟ ਓਪੀਡੀ ਸਾਡੇ 'ਚ ਅ, ਮਰੀਜ਼ਾਂ ਦਾ ਵਾਧਾ ਹੋਇਆ। ਅ, ਜਿੱਥੋਂ ਤੱਕ ਮਰੀਜ਼ਾਂ ਦਾ ਸਵਾਲ ਹੈ ਕਿ ਸਾਰੇ ਮਿਕਸ ਜੇ ਮਰੀਜ਼ ਆ ਰਹੇ ਨੇ, ਜਿਵੇਂ ਟੱਟੀਆਂ ਉਲਟੀਆਂ ਦੇ, ਗੈਸਟ੍ਰੋਐਂਟਰਾਈਟਿਸ ਜਿਸ ਨੂੰ ਕਹਿ ਕਹਿੰਦੇ ਆ, ਜਾਂ ਫਿਰ ਕੋਈ ਟਾਈਫਾਇਡ ਦੇ ਪੇਸ਼ੈਂਟ ਵਿੱਚ ਆ ਰਹੇ ਨੇ, ਕੁਛ ਜੌਂਡਿਸ ਦੇ, ਪੀਲੀਏ ਦੇ ਮਰੀਜ਼ ਆ ਰਹੇ ਨੇ, ਵਾਇਰਲ ਫੀਵਰ ਦੇ, ਤੇਜ਼ ਬੁਖਾਰ ਦੇ ਕੇਸ ਆ ਰਹੇ ਨੇ ਸਾਡੇ ਕੋਲੇ, ਸਕਿਨ ਇਨਫੈਕਸ਼ਨ ਤੇ ਸਕਿਨ ਐਲਰਜੀ ਦੇ ਕੇਸਿਸ ਆ ਰਹੇ ਨੇ। ਤਾਂ ਬਾਕੀ ਤਾਂ ਸਾਰੇ ਰਲਵੇਂ ਮਿਲਵੇਂ ਜਿਹੇ ਪੇਸ਼ੈਂਟ ਹੀ ਸਾਡੇ ਕੋਲ ਆ ਰਹੇ ਨੇ।
ਕੀ ਸੁਝਾਅ ਨੇ ਜਿਹੜੇ ਗਰਮੀਆਂ 'ਚ ਬੱਚਿਆਂ ਲਈ?
ਸੁਝਾਅ ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਜਿਵੇਂ ਗਰਮੀ ਸੂਰਜ ਸਿਰ 'ਤੇ ਚੜ੍ਹ ਜਾਂਦਾ, ਸਵੇਰੇ ਦਸ ਗਿਆਰਾਂ ਵਜੇ ਨੂੰ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਉਸ ਟਾਈਮ ਦਸ ਗਿਆਰਾਂ ਵਜੇ ਬੱਚਿਆਂ ਨੂੰ ਸਕੂਲ 'ਚੋਂ ਜਲਦੀ ਜਿਵੇਂ ਛੁੱਟੀ ਹੋਣ ਲੱਗ ਗਈ, ਅੱਜ ਕੱਲ੍ਹ ਪੰਜਾਬ ਸਰਕਾਰ ਨੇ ਵੀ ਉਪਰਾਲਾ ਚੰਗਾ ਕੀਤਾ ਕਿ ਜਲ ਸਕੂਲ ਜਲਦੀ ਬੰਦ ਹੋਣ ਲੱਗ ਗਏ, ਤਾਂ ਉਹਦੇ ਵਿੱਚ ਬੱਚਿਆਂ ਨੂੰ ਘੱਟ ਤੋਂ ਘੱਟ ਕੱਢਿਆ ਜਾਵੇ ਘਰੋਂ ਬਾਹਰ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ, ਤਾਂ ਖਾਸ ਕਰਕੇ ਦੁਪਹਿਰ ਦੇ ਵੇਲੇ ਖਾਸ ਕਰਕੇ। ਜੇ ਕੱਢਣਾ ਵੀ ਹੈ ਤਾਂ ਸ਼ਾਮ ਦੇ ਅਤੇ ਸਵੇਰ ਦੇ ਟਾਈਮ ਹੀ ਘਰੋਂ ਲੈ ਕੇ ਜਾਇਆ ਜਾਵੇ ਬਾਹਰ। ਜੇ ਐਮਰਜੈਂਸੀ 'ਚ ਕਿਤੇ ਲੈ ਕੇ ਵੀ ਜਾਣਾ, ਸਿਰ 'ਤੇ ਗਿੱਲਾ ਤੌਲੀਆ, ਗਿੱਲਾ ਰੁਮਾਲ ਲੈ ਕੇ ਜਾਇਆ ਜਾਵੇ ਔਰ ਕੋਸ਼ਿਸ਼ ਕੀਤੀ ਆ ਕਿ ਫੋਰ ਵੀਲਰ 'ਤੇ ਹੀ ਲੈ ਕੇ ਜਾਇਆ ਜਾਵੇ। ਸੈਕਿੰਡ ਸੁਝਾਅ ਇਹ ਹੈ ਕਿ ਬੱਚਿਆਂ ਨੂੰ ਤਰਲ ਪਦਾਰਥਾਂ ਦਾ ਇਸਤੇਮਾਲ ਵਧਾ ਦੇਣਾ ਚਾਹੀਦਾ ਹੈ। ਉਹਦੇ ਵਿੱਚ ਸ਼ਿਕੰਜਵੀ ਹੈ, ਨਿੰਬੂ ਪਾਣੀ ਹੈ, ਓ ਆਰ ਐਸ ਹੈ, ਕੋਕੋਨਟ ਵਾਟਰ ਹੈ, ਜਾਂ ਪਲੇਨ ਵਾਟਰ ਵੀ ਈਵਨ ਚੰਗਾ ਹੁੰਦਾ, ਬੱਚਿਆਂ ਨੂੰ ਵਾਰ-ਵਾਰ ਪਿਲਾਉਣਾ ਚਾਹੀਦਾ ਪਾਣੀ।
ਇਸ ਤਰ੍ਹਾਂ ਬੱਚੇ ਅੱਜ ਕੱਲ੍ਹ ਬਰਗਰ ਵਗੈਰਾ ਜਾਂ ਕੋਈ ਫਾਸਟ ਫੂਡ ਖਾਂਦੇ ਆ, ਉਹਦੇ ਬਾਰੇ ਕੀ?
ਦੇਖੋ, ਬਾਹਰਲੀ ਚੀਜ਼ਾਂ ਦਾ ਇਸਤੇਮਾਲ ਤਾਂ ਅਸੀਂ ਵਰਜਿਤ ਹੈ ਬਿਲਕੁਲ। ਇਹਨਾਂ ਦਿਨਾਂ 'ਚ ਤਾਂ ਖਾਸ ਕਰਕੇ ਇਨਫੈਕਸ਼ਨਸ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਛੋਟੇ ਬੱਚਿਆਂ ਦੀ ਇਮਿਊਨਿਟੀ ਵੈਸੇ ਹੀ ਘੱਟ ਹੁੰਦੀ ਹੈ ਅਤੇ ਇਨਫੈਕਸ਼ਨ ਜਲਦੀ ਕੈਚ ਕਰਦੇ ਨੇ ਗਰਮੀ ਦੇ ਵਿੱਚ। ਤਾਂ ਗਰਮੀ ਦੇ ਪਸੀਨਾ ਜ਼ਿਆਦਾ ਆਉਣ ਕਰਕੇ ਬੈਕਟੀਰੀਆ ਦੀ ਗਰੋਥ ਵੀ ਜ਼ਿਆਦਾ ਹੁੰਦੀ ਹੈ। ਉੱਤੇ ਪਸੀਨਾ ਉਹ ਦੇਖੋ ਰੇਹੜੀ ਵਾਲੇ ਪਦਾਰਥਾਂ 'ਤੇ ਗਿਰੀ ਜਾਂਦਾ ਤਾਂ ਉਹ ਇਨਫੈਕਸ਼ਨਸ ਦੇ ਚਾਂਸ, ਬੈਕਟੀਰੀਅਲ ਗਰੋਥ ਦੇ ਚਾਂਸਿਸ ਜ਼ਿਆਦਾ ਹੁੰਦੇ ਆ, ਜਿਸ ਕਰਕੇ ਟੱਟੀਆਂ, ਉਲਟੀਆਂ, ਪੀਲੀਆ, ਟਾਈਫਾਇਡ ਹੋਣ ਦੇ ਚਾਂਸਿਸ ਵੱਧ ਜਾਂਦੇ ਨੇ। ਇਸ ਕਰਕੇ ਬਾਹਰ ਰੇਹੜੀ ਵਾਲੀ ਚੀਜ਼ਾਂ ਜਾਂ ਨੰਗੀਆਂ ਵਸਤੂਆਂ ਜੋ ਕਿ ਆਮ ਫੁੱਟਪਾਥ 'ਤੇ ਵਿਕ ਰਹੀਆਂ ਨੇ ਖਾਣ ਵਾਲੀਆਂ, ਉਹਨਾਂ ਦਾ ਇਸਤੇਮਾਲ ਬਿਲਕੁਲ ਨਹੀਂ। ਸਮੋਸਾ, ਪਕੌੜਾ, ਜਿਵੇਂ ਕਚੋਰੀ ਹੈ, ਕੋਈ ਚਾਟ ਭੱਲੇ ਹੈ, ਇੱਦਾਂ ਦੀ ਚੀਜ਼ਾਂ ਬਿਲਕੁਲ ਸੌ ਪਰਸੈਂਟ ਬਿਲਕੁਲ ਅਸੀਂ ਵਰਜਿਤ ਕਰਦੇ ਹਾਂ। ਗਰਮੀ 'ਚ ਤਾਂ ਬਿਲਕੁਲ ਵੀ ਨਹੀਂ ਖਾਣੀ ਚਾਹੀਦੀ।